ਦਾ ਨਾਗਾ?
ਵੀਰੇ, ਇਹ ਡਾਇਮੰਡ ਬੁੱਲ ਦਾ ਬੱਚਾ ਹੈ।
ਠੀਕ ਹੈ।
ਮਾਦਰ ਰਿਕਾਰਡ ਇਹਦਾ ਉੱਨੀ ਲੀਟਰ ਹੈ।
ਠੀਕ ਹੈ, ਡਾਇਰੈਕਟ ਦਾ ਹੈਗਾ ਇਹ?
ਡਾਇਰੈਕਟ ਦਾ ਵੀਰੇ।
ਡਾਇਰੈਕਟ ਕ੍ਰਾਸਿੰਗ ਦਾ ਹੈਗਾ।
ਹਾਂਜੀ ਹਾਂਜੀ, ਕਹਿਣ ਦੇ।
ਦੇਖੋਗੇ ਬਹੁਤ ਸੋਹਣਾ ਹੈਗਾ, ਕੱਟੀਆਂ ਤੇ ਮਾਰਕਾ ਵੀ ਬਹੁਤ ਸੋਹਣਾ ਹੁੰਦਾ ਹੈਗਾ। ਤੇ ਡ- ਹੋਰ ਬਹੁਤ ਨੀਲੀ ਰਾਵੀ ਦੇ ਬੁੱਲ ਨੇ ਜਿਹਦੇ ਬੱਚੇ ਬਹੁਤ ਵਧੀਆ ਨੇ, ਪਰ ਡਾਇਮੰਡ ਬੁੱਲ ਦਾ ਇੱਕ ਨਾਂ ਬਣਿਆ ਹੋ ਗਿਆ ਨੀਲੀ ਰਾਵੀ ਦੇ ਵਿੱਚ। ਦੂਜੀ ਗੱਲਬਾਤ ਬਾਈ ਹੋਰਾਂ ਨਾਲ ਜਿਵੇਂ ਆਪਾਂ ਕਰੀਏ, ਬਾਈ ਹੋਰਾਂ ਨੇ ਨੀਲੀ ਰਾਵੀ ਦੇ ਝੋਟੇ ਲਿਆਉਣ ਦੀ ਸਟਾਰਟਿੰਗ ਕਰਤੀ ਹੈਗੀ, ਕਿਉਂਕਿ ਪਹਿਲਾਂ ਆਪਾਂ ਨੇ ਨੀਲੀ ਰਾਵੀ ਦੇ ਝੋਟਾ ਪਾਇਆ ਸੀ।
ਕਿਸਾਨ ਭਰਾਵੋ,
ਅੱਜ ਫੇਰ ਪਿੰਡ ਸੰਗਤਪੁਰਾ ਬਾਈ ਸੋਨੀ ਕੋਲੇ ਪਹੁੰਚਿਆਂਗੇ, ਰਾਵੀ ਦਾ ਖੀਰਾ ਕੱਟਾ ਲੈ ਕੇ ਪਹੁੰਚਿਆਂਗੇ ਤੇ ਬਾਈ ਨੇ ਸੇਲ ਕਰਨਾਗਾ ਇਹ ਕੱਟਾ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛਦੇ ਆਂਗੇ। ਤੇ ਬਾਈ ਜੀ, ਕੀ ਇਹਦੀ ਡਿਟੇਲ ਕੀ ਹੈਗੀ, ਕੀ ਖਾਨਦਾਨ ਹੈਗਾ?
ਵੀਰੇ, ਇਹ ਡਾਇਮੰਡ ਬੁੱਲ ਦਾ ਬੱਚਾ ਹੈ।
ਠੀਕ ਹੈ।
ਮਾਦਰ ਰਿਕਾਰਡ ਇਹਦਾ ਉੱਨੀ ਲੀਟਰ ਹੈ।
ਠੀਕ ਹੈ, ਡਾਇਰੈਕਟ ਦਾ ਹੈਗਾ ਇਹ?
ਡਾਇਰੈਕਟ ਦਾ ਵੀਰੇ।
ਡਾਇਰੈਕਟ ਕ੍ਰਾਸਿੰਗ ਦਾ ਹੈਗਾ।
ਹਾਂਜੀ ਹਾਂਜੀ, ਕਹਿਣ ਦੇ ਬਾਵਜੂਦ ਇੱਥੋਂ ਆਪਾਂ ਪਰਚੇਜ ਕਰਿਆ।
ਠੀਕ ਹੈ।
ਬਾਕੀ ਆਪਣੇ ਏਰੀਏ 'ਚ ਹੁਣ ਝੋਟੀਆਂ ਦਾ ਨੀਲੀ ਰਾਵੀ ਬਹੁਤ ਲੈਣ ਲੱਗ ਗਏ ਲੋਕ, ਕੱਟੇ ਹੁੰਦੇ ਆਪਣੇ ਏਰੀਏ 'ਚ।
ਠੀਕ ਠੀਕ ਹੈ ਜੀ।
ਆਪਾਂ ਨੇ ਕੱਲ੍ਹ ਪਰਸੋਂ ਬੂਰਾ ਸੇਲ ਕਰਿਆ ਨੀਲੀ ਰਾਵੀ ਦਾ, ਦੁਬਾਰਾ ਇਹ ਲੈ ਕੇ ਆਂਦਾ।
ਠੀਕ ਠੀਕ ਹੈ।
ਹੁਣ ਇਹ ਤੋਂ ਬਾਅਦ ਬੂਰਾ ਫੇਰ ਆਊਗਾ ਆਪਣੇ ਕੋਲ ਦੁਬਾਰਾ।
ਠੀਕ ਹੈ।
ਵੀ ਆਪਾਂ ਇਸ ਤਰੀਕੇ ਕੰਮ ਜਾਰੀ ਰੱਖਾਂਗੇ ਵੀ ਆਪਣੇ ਪਿੰਡਾਂ 'ਚ ਵੀ ਇਹ ਨਸਲ ਹੋਵੇ ਤਿਆਰ।
ਠੀਕ ਹੈ। ਡਾਇਮੰਡ ਬੁੱਲ ਦੀ ਇਹ ਗੱਲ ਕਰੀਏ, ਡਾਇਮੰਡ ਬੁੱਲ ਦੇ ਬੱਚੇ ਬਹੁਤ ਸੋਹਣੇ ਸੋਹਣੇ ਆਉਂਦੇ ਆ। ਜਿਵੇਂ ਤੁਸੀਂ ਇਹ ਤੇ ਵੀ ਮਾਰਕਾ ਦੇਖੋਗੇ ਬਹੁਤ ਸੋਹਣਾ ਹੈਗਾ, ਕੱਟੀਆਂ ਤੇ ਮਾਰਕਾ ਵੀ ਬਹੁਤ ਸੋਹਣਾ ਆਉਂਦਾ ਹੈਗਾ। ਤੇ ਡ- ਹੋਰ ਬਹੁਤ ਨੀਲੀ ਰਾਵੀ ਦੇ ਬੁੱਲ ਨੇ ਜਿਹਦੇ ਬੱਚੇ ਬਹੁਤ ਵਧੀਆ ਨੇ, ਪਰ ਡਾਇਮੰਡ ਬੁੱਲ ਦਾ ਇੱਕ ਨਾਂ ਬਣਿਆ ਹੋ ਗਿਆ ਨੀਲੀ ਰਾਵੀ ਦੇ ਵਿੱਚ। ਦੂਜੀ ਗੱਲਬਾਤ ਬਾਈ ਹੋਰਾਂ ਨਾਲ ਜਿਵੇਂ ਆਪਾਂ ਕਰੀਏ, ਬਾਈ ਹੋਰਾਂ ਨੇ ਨੀਲੀ ਰਾਵੀ ਦੇ ਝੋਟੇ ਲਿਆਉਣ ਦੀ ਸਟਾਰਟਿੰਗ ਕਰਤੀ ਹੈਗੀ, ਕਿਉਂਕਿ ਪਹਿਲਾਂ ਆਪਾਂ ਨੇ ਨੀਲੀ ਰਾਵੀ ਦੇ ਝੋਟਾ ਪਾਇਆ ਸੀ ਇੱਕ ਬੂਰੇ ਦੇ ਵਿੱਚ, ਉਹ ਵੀ ਬਾਈ ਦਾ ਸੇਲ ਹੋ ਗਿਆ। ਤੇ ਹੁਣ ਆਪਾਂ ਇਹ ਝੋਟਾ ਦੋਸਤੋ, ਇਹ ਜਿਹੜਾ ਕੱਟਾ ਗਾ ਇਹ ਲੈ ਕੇ ਆਏ ਨੇ ਬਾਈ ਹੋਰੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਲੈ ਕੇ ਆਵਾਂਗੇ ਤੇ ਵੀਡੀਓ ਤੁਹਾਨੂੰ ਇਸ ਚੈਨਲ ਤੇ ਮਿਲਣਗੀਆਂ।
ਹਾਂ ਵੀਰੇ, ਹੋਰ ਵੀ ਆਵਾਂ।
ਜਿਹੜੇ ਵੀ ਕੱਟਾ ਬਾਈ ਹੋਰੀ ਲੈ ਕੇ ਆਉਣਗੇ ਤੁਹਾਨੂੰ ਪਾਵਾਂਗੇ। ਜੇ ਕਿਸੇ ਨੂੰ ਮੰਨ ਲਓ ਕਿਸੇ ਭਰਾ ਨੂੰ ਚਾਹੀਦਾ ਹੁੰਦਾ ਵੀ ਕੋਈ ਹੋਰ, ਮੰਨ ਲਓ ਇਹਦਾ ਡਾਇਮੰਡ ਦਾ ਕੋਈ ਹੋਰ ਨੀਲੀ ਰਾਵੀ ਦੇ ਵਿੱਚ ਧਰਨਾਟ ਬੁੱਲ ਹੁੰਦਾਗਾ, ਕੋਈ ਵੀ ਕਹਿਣਾ ਕਹਾਉਂਦਾਗਾ, ਤੁਸੀਂ ਇਹਨਾਂ ਨੂੰ ਬਾਈ ਹੋਰਾਂ ਨੂੰ ਫੋਨ ਤੇ ਦੱਸ ਸਕਦੇ ਹੋ ਦੋਸਤੋ, ਇਹਦਾ ਬੱਚਾ ਲੈਣਾਗਾ, ਉਹ ਤੁਹਾਨੂੰ ਇਹ ਹਾਜ਼ਰ ਕਰਨਗੇ ਲਿਆ ਕੇ।
ਹਾਂ ਜੀ ਹਾਂ, ਚੁਣਵੇਂ ਬੱਲ ਨੇ ਜਿਹੜੇ। ਹਾਂ
ਤੇ ਦੋਸਤੋ ਇਹਦਾ ਰਿਕਾਰਡ ਆ, ਤੁਸੀਂ ਦੇਖੋਗੇ ਜਾ ਕੇ ਜੇ YouTube ਤੇ Facebook ਤੇ ਕਿਤੇ ਵੀ ਸਰਚ ਕਰੋ, ਡਾਇਮੰਡ ਬੁੱਲ ਦਾ ਇੱਕ ਨਾਂ ਆ, ਮੇਲਿਆਂ ਦਾ ਜੇਤੂ ਆ ਡਾਇਮੰਡ ਬੁੱਲ।
ਹਾਂਜੀ।
ਤੇ ਪਿੰਡ ਸੰਗਤਪੁਰਾ ਪਹੁੰਚਣਾਗਾ, ਦਿੱਤੇ ਹੋਏ ਨੰਬਰ ਤੇ ਕਰ ਲਿਓ ਦੋਸਤੋ ਸੰਪਰਕ। ਜੇ ਦੋਸਤੋ ਤੁਸੀਂ ਵੀ ਮੱਝਾਂ ਗਾਵਾਂ ਦੀਆਂ ਜਾਂ ਫਿਰ ਆਪਣੇ ਖੇਤੀਬਾੜੀ ਕਿੱਤੇ ਨਾਲ ਕੋਈ ਵੀ ਵੀਡੀਓ ਤੁਸੀਂ ਪਵਾਉਣਾ ਚਾਹੁੰਦੇ ਹੋਗੇ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਆਉਣ ਵਾਲੀਆਂ ਵੀਡੀਓ ਵਾਸਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਧੰਨਵਾਦ ਦੋਸਤੋ। ਬਾਕੀ ਬਾਈ ਦਾ ਨੰਬਰ ਆ ਜਿਹੜਾ ਉਹ ਚੱਲੀ ਜਾਂਦਾ ਸਕਰੀਨ ਤੇ, ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ। ਧੰਨਵਾਦ।